ਦੋ ਚੀਜ਼ਾਂ ਸਾਨੂੰ ਧਿਆਨ ਵਿੱਚ ਰੱਖਣੀਆਂ ਬਣਦੀਆਂ ਨੇ। ਜਿਹੜਾ ਸਮਾਂ ਬੀਤ ਗਿਆ ਹੁੰਦਾ ਹੈ, ਉਸ ਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ ਹੁੰਦੇ। ਬੀਤ ਗਿਆ ਤੇ ਬੀਤ ਹੀ ਗਿਆ। ਲੇਕਿਨ ਬੀਤੇ ਹੋਏ ਤੋਂ ਅਸੀਂ ਕੁਝ ਸਿੱਖਿਆਵਾਂ ਲੈ ਸਕਦੇ ਹਾਂ। ਅਸੀਂ ਆਪਣੇ ਜੀਵਨ ਨਾਲ ਸੰਬੰਧਿਤ ਜੋ ਕੁਝ ਵੀ ਸਾਡੇ ਜੀਵਨ ਵਿੱਚ ਵਾਪਰਿਆ, ਉਹ ਚੰਗਾ ਸੀ ਜਾਂ ਉਹ ਚੰਗਾ ਨਹੀਂ ਸੀ, ਜਿਹੋ ਜਿਹਾ ਵੀ ਸੀ, ਉਸ ਤੋਂ ਅਸੀਂ ਸਿੱਖਿਆ ਲੈ ਕੇ ਆਉਣ ਵਾਲਾ ਸਮਾਂ ਉਸ ਨੂੰ ਚੰਗਾ ਬਣਾ ਸਕਦੇ ਹਾਂ, ਜੇਕਰ ਪਰਮਾਤਮਾ ਦੀ ਕਿਰਪਾ ਹੋਵੇ ਤਾਂ। ਪਰਮਾਤਮਾ ਹਮੇਸ਼ਾ ਉਹਨਾਂ ਲੋਕਾਂ ਤੇ ਕਿਰਪਾ ਕਰਦੇ ਨੇ ਜਿਹੜੇ ਲੋਕ ਆਪਣੇ ਤੇ ਆਪਣੀ ਕਿਰਪਾ ਆਪ ਕਰਨਾ ਜਾਣਦੇ ਹੁੰਦੇ ਨੇ। ਮਹਾਂਪੁਰਸ਼ ਆਖਦੇ ਨੇ, ਬੀਤੇ ਤੋਂ ਸਿੱਖਣਾ ਤੇ ਆਉਣ ਵਾਲੇ ਦੀ ਆਸ ਨਹੀਂ ਰੱਖਣੀ ਕਿ ਉਹ ਕਿਹੋ ਜਿਹਾ ਆਵੇਗਾ, ਜਦੋਂ ਕਿ ਸਾਨੂੰ ਪਤਾ ਹੀ ਨਹੀਂ ਆਵੇਗਾ ਕਿ ਨਹੀਂ ਆਵੇਗਾ। ਅਸੀਂ ਸੈਂਕੜੇ ਸਾਲਾਂ ਦੀਆਂ ਆਸਾਂ ਰੱਖ ਕੇ ਬੈਠੇ ਰਹਿੰਦੇ ਹਾਂ, ਲੇਕਿਨ ਪਲ ਕੀ ਖਬਰ ਨਹੀਂ। ਆਪਣੇ ਆਪ ਨੂੰ ਇੱਕ ਪਲ ਦਾ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਰਹਿਣਾ ਏ ਦੁਨੀਆ ਵਿੱਚ ਕਿ ਨਹੀਂ ਰਹਿਣਾ। ਸਗੋਂ ਗੁਰੂਆਂ ਨੇ ਆਪਾਂ ਨੂੰ ਇਹ ਸਮਝਾਇਆ ਕਿ ਤੁਸੀਂ ਕਰਮ ਕਰਨਾ ਏ, ਲੇਕਿਨ ਫਲ ਦੀ ਆਸ ਨਹੀਂ ਰੱਖਣੀ। ਇਹੋ ਹੀ ਬਚਨ ਕੁਰੂਕਸ਼ੇਤਰ ਦੀ ਧਰਤੀ ਤੇ ਸ਼੍ਰੀ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਸਮਝਾਏ ਸਨ। ਕਰਮ ਕਰੋ ਪਰ ਫਲ ਦੀ ਆਸ ਨਹੀਂ ਰੱਖੋ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਾਂ ਨੂੰ ਇਹੋ ਹੀ ਬਚਨ ਸਮਝਾਏ ਨੇ, ਕਰਮ ਕਰਤ ਹੋਵੈ ਨਿਹਕਰਮ। ਕਰਮ ਕਰਦੇ ਜਾਣਾ ਹੈ, ਕਰਮ ਦਾ ਤਿਆਗ ਨਹੀਂ ਕਰਨਾ। ਕਰਮ ਤੋਂ ਮਤਲਬ ਹੈ ਮੇਰਾ ਕੰਮ, ਜੋ ਵੀ ਆਪਾਂ ਕਰਦੇ ਹਾਂ, ਤੇ ਕੰਮ ਹਮੇਸ਼ਾ ਆਪਾਂ ਧਰਮ ਦਾ ਕਰਨਾ ਹੈ, ਕੰਮ ਕੋਈ ਵੀ ਹੋਵੇ। ਆਪਣੀ ਕਿਰਤ ਕਰਦੇ ਜਾਣਾ ਹੈ, ਕਿਰਤ ਦਾ ਤਿਆਗ ਨਹੀਂ ਕਰਨਾ, ਲੇਕਿਨ ਆਸ ਨਹੀਂ ਰੱਖਣੀ। ਕਰਮ ਕਰਾਂਗੇ, ਪਰਮਾਤਮਾ ਉਹਦਾ ਫਲ ਜ਼ਰੂਰ ਦੇਵੇਗਾ। ਇੱਕ ਤਿਲ ਨਹੀਂ ਭੰਨੇ ਘਾਲਿਆ। ਕੋਈ ਮਨੁੱਖ ਇੱਕ ਤਿਲ ਜਿੰਨਾ ਵੀ ਕੰਮ ਕਰੇ, ਪਰਮੇਸ਼ਵਰ ਉਹਦਾ ਫਲ ਉਹਨੂੰ ਜ਼ਰੂਰ ਦਿੰਦਾ ਹੈ। ਪਰ ਆਸ ਤਿਆਗਣੀ ਹੈ। ਕਰਨਾ ਕੀ ਹੈ? ਵਰਤਮਾਨ ਵਿੱਚ ਜਿਉਣਾ ਹੈ, ਹੁਣ ਵਿੱਚ ਜਿਉਣਾ ਹੈ। ਹੁਣ ਇਸ ਵਕਤ ਆਪਾਂ ਸਤ ਸੰਗਤ ਵਿੱਚ ਬੈਠੇ ਹਾਂ ਤੇ ਆਪਾਂ ਕੇਵਲ ਸਤ ਸੰਗਤ ਵਿੱਚ ਬੈਠਣਾ ਹੈ। ਇਹ ਨਾ ਹੋਵੇ ਕਿ ਆਪਾਂ ਸਤ ਸੰਗਤ ਵਿੱਚ ਬੈਠੇ ਹੋਏ ਗੈਰ ਹਾਜ਼ਰ ਹੋ ਜਾਈਏ।
ਖਿਆਲ ਕਿਤੇ ਬਾਹਰ ਹੋਣ, ਮਨ ਕਿਤੇ ਬਾਹਰ ਤੁਰਿਆ ਫਿਰਦਾ ਹੋਵੇ, ਉਹ ਨਹੀਂ ਹੋਣਾ ਚਾਹੀਦਾ। ਕੰਮ ਕਰਦੇ ਹੋ ਤੇ ਪੂਰਾ ਮਨ, ਪੂਰੀ ਤਵੱਜੋ ਕੰਮ ਵਿੱਚ ਹੋਵੇ। ਰੋਟੀ ਖਾਂਦੇ ਹੋ ਤੇ ਪੂਰਾ ਧਿਆਨ ਰੋਟੀ ਵਿੱਚ ਹੋਵੇ, ਉਦੋਂ ਟੀਵੀ ਨਹੀਂ ਵੇਖਣਾ ਚਾਹੀਦਾ, ਉਦੋਂ ਗੱਪਾਂ ਛੱਪਾਂ ਨਹੀਂ ਕਰਨੀਆਂ ਚਾਹੀਦੀਆਂ। ਵੈਸੇ ਅੱਜ ਕੱਲ੍ਹ ਤੇ ਰਿਵਾਜ ਹੀ ਬਣ ਗਿਆ, ਟੇਬਲ ਟਾਕ ਆਖਣ ਲੱਗ ਪਏ ਨੇ, ਰੋਟੀ ਖਾਂਦੇ ਗੱਲਾਂ ਹੀ ਕਰੀ ਜਾਂਦੇ ਨੇ। ਇਹ ਬਿਲਕੁਲ ਗਲਤ ਹੈ। ਤੁਸੀਂ ਰੋਟੀ ਦਾ ਆਨੰਦ ਗਵਾ ਬੈਠਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਰੋਟੀ ਕਦੋਂ ਖਾਧੀ ਗਈ। ਗੱਲਾਂ ਵਿੱਚ ਇੰਨੇ ਅਸੀਂ ਉਹ ਖਚਤ ਹੋ ਜਾਂਦੇ ਹਾਂ। ਵਰਤਮਾਨ ਵਿੱਚ ਜੀਉਣਾ, ਸੌਣਾ ਹੈ ਤੇ ਕੇਵਲ ਸੌਣਾ ਹੈ, ਜਾਗਣਾ ਹੈ ਤੇ ਕੇਵਲ ਜਾਗਣਾ ਹੈ, ਹੱਸਣਾ ਹੈ ਤੇ ਕੇਵਲ ਹੱਸਣਾ ਹੈ, ਰੋਣਾ ਹੈ ਤੇ ਕੇਵਲ ਰੋਣਾ ਹੈ, ਵਿੱਚ ਹੋਰ ਕੁਝ ਨਾ ਹੋਵੇ। ਇਸ ਨੂੰ ਵਰਤਮਾਨ ਵਿੱਚ ਜੀਉਣਾ ਆਖਦੇ ਨੇ। ਸੋ ਮਹਾਂਪੁਰਸ਼ ਸਾਨੂੰ ਸਿਖਾਉਂਦੇ ਨੇ ਕਿ ਵਰਤਮਾਨ ਵਿੱਚ ਜੀਉਣਾ ਸਿੱਖੋ। ਜੇ ਅਸੀਂ ਵਰਤਮਾਨ ਵਿੱਚ ਜੀਉਣਾ ਸਿੱਖ ਜਾਈਏ ਤੇ ਸਾਨੂੰ ਹੋਰ ਕਿਸੇ ਭਗਤੀ ਦੀ ਲੋੜ ਨਾ ਰਹਿ ਜਾਏਗੀ। ਭਗਤੀ ਸਾਨੂੰ ਸਿਰਫ ਵਰਤਮਾਨ ਵਿੱਚ ਜਿਉਣਾ ਸਿਖਾਉਂਦੀ ਏ। ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਮੂਲ ਮੰਤਰ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਸਾਨੂੰ ਆਖਿਆ ਕੀ ਜਾਂਦਾ ਕਿ ਇਹਦੇ ਵਿੱਚ ਧਿਆਨ ਰੱਖੋ। ਵਾਹਿਗੁਰੂ ਬੋਲਿਆ ਤੇ ਧਿਆਨ ਉਹਦੇ ਵਿੱਚ ਰਵੇ, ਤੇ ਕੀ ਹੋਇਆ? ਅਸੀਂ ਵਰਤਮਾਨ ਵਿੱਚ ਆ ਗਏ। ਬਸ ਵਰਤਮਾਨ ਵਿੱਚ ਰਹਿਣਾ ਹੀ ਭਗਤੀ ਏ, ਹੋਰ ਇਸ ਤੋਂ ਵੱਖਰੀ ਕੋਈ ਭਗਤੀ ਨਹੀਂ ਹੁੰਦੀ। ਸਿੱਖੀ ਦੇ ਅੰਦਰ ਕੁਝ ਇਹੋ ਜਿਹੇ ਹੀ ਵਿਚਾਰ ਸਾਨੂੰ ਸਮਝਾਏ ਗਏ ਨੇ। ਆਪਾਂ ਗੁਰੂ ਮਹਾਰਾਜ ਦੇ ਦਰ ਤੇ ਆਏ ਹਾਂ। ਪੰਜਵੇਂ ਪਾਤਸ਼ਾਹ ਮਹਾਰਾਜ ਫਰਮਾਉਂਦੇ ਨੇ, ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ ਆਏ। ਵਰਤਮਾਨ ਵਿੱਚ ਜਿਉਣਾ ਹੈ। ਤੇਰੇ ਦੁਆਰੇ ਤੇ ਆਏ ਹਾਂ ਤੇ ਕੁਰਬਾਨ ਜਾਈਏ ਉਸ ਵਕਤ ਤੋਂ, ਉਸ ਸਮੇਂ ਤੋਂ। ਭਾਵੇਂ ਅਸੀਂ 2025 ਦੇ ਆਗਮਨ ਕਰਕੇ ਹੀ ਇੱਥੇ ਪਹੁੰਚੇ ਹਾਂ, ਪਰ ਧੰਨਤਾ ਦੇ ਯੋਗ ਉਹ ਮੌਕਾ, ਉਹ ਵਕਤ, ਉਹ ਸਮਾਂ ਜਿਸ ਕਰਕੇ ਅਸੀਂ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚੇ ਹਾਂ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਜਦੋਂ ਅਕਾਲ ਪੁਰਖ ਵਾਹਿਗੁਰੂ ਕਿਸੇ ਤੇ ਦਇਆਵਾਨ ਹੁੰਦਾ ਹੈ, ਉਦੋਂ ਪੂਰੇ ਸਤਿਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਤੁਹਾਡੇ ਸਾਡੇ ਸਾਰਿਆਂ ਉੱਤੇ ਪਰਮੇਸ਼ਵਰ ਨੇ ਬਹੁਤ ਵੱਡੀ ਮਿਹਰਬਾਨੀ ਕੀਤੀ ਏ ਤੇ ਆਪਾਂ ਨੂੰ ਸਤਿਗੁਰੂ ਦਾ ਦਰਸ਼ਨ ਕਰਵਾ ਕੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠਣ ਦਾ ਸਮਾਂ ਬਖਸ਼ਿਆ। ਇਹ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਕਿ ਸਾਨੂੰ ਮਹਾਂਪੁਰਸ਼ਾਂ ਦਾ, ਗੁਰੂ ਜਨਾਂ ਦਾ ਸੰਗ ਪ੍ਰਾਪਤ ਹੁੰਦਾ।
ਗੁਰੂ ਰਾਮਦਾਸ ਮਹਾਰਾਜ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ, ਸਿੱਖਾਂ ਨੇ ਕੀਤਾ ਹੋਣਾ, ਕਿ ਗੁਰੂ ਜੀ, ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਹੋ ਵੀ ਚੰਗਿਆਂ ਦੀ, ਭਲਿਆਂ ਲੋਕਾਂ ਦੀ ਸੰਗਤ ਕਰਿਆ ਕਰੋ, ਮਾੜਿਆਂ ਦੀ ਸੰਗਤ ਨਾ ਕਰਿਆ ਕਰੋ। ਤੇ ਗੁਰੂ ਜੀ, ਸਾਨੂੰ ਇਹ ਤਾਂ ਦੱਸੋ ਵੀ ਚੰਗੇ ਤੇ ਮਾੜੇ ਦੀ ਪਹਿਚਾਣ ਕੀ ਹੈ? ਅਸੀਂ ਤੇ ਕੱਪੜੇ ਹੀ ਵੇਖਦੇ ਹਾਂ ਨਾ ਵੀ ਜਿਹੋ ਜਿਹੇ ਪਾਏ ਹੋਣ ਅਸੀਂ ਉਹੋ ਜਿਹਾ ਬੰਦਾ ਸਮਝ ਲੈਂਦੇ ਹਾਂ। ਮੈਂ ਪਿੱਛੇ ਤੁਹਾਡੇ ਨਾਲ ਗੱਲ ਕੀਤੀ ਵੀ ਉਹ ਕਾਜ਼ੀ ਜਿਹਨੇ ਫਤਵਾ ਦਿੱਤਾ ਸੀ, ਉਹਨੇ ਵੀ ਤੇ ਗੁਰਮੁਖਾਂ ਵਾਲੇ ਕੱਪੜੇ ਪਾਏ ਸਨ, ਲੰਮਾ ਚੋਲਾ ਤੇ ਹੱਥ ਵਿੱਚ ਤਸਬੀਹ ਫੜੀ ਹੋਈ ਏ, ਕੱਛ ਵਿੱਚ ਕੁਰਾਨ ਸ਼ਰੀਫ ਵੀ ਏ। ਇਸ ਤੋਂ ਵਧੀਆ ਹੋਰ ਧਾਰਮਿਕ ਕੌਣ ਹੋ ਸਕਦਾ, ਹੋਰ ਚੰਗਾ ਕੌਣ ਹੋ ਸਕਦਾ? ਪਰ ਕਰਮ ਕੀ ਏ? ਅਸੀਂ ਕੱਪੜੇ ਵੇਖਦੇ ਹਾਂ ਬੰਦੇ ਦੇ ਵੀ ਇਹਨੇ ਕਿਹੋ ਜਿਹੇ ਪਾਏ ਨੇ, ਤੇ ਅਸੀਂ ਇਸ ਤਰ੍ਹਾਂ ਸੋਚਣ ਲੱਗ ਪਏ ਨੇ ਵੀ ਇਹ ਬੰਦਾ ਇਹੋ ਜਿਹਾ ਹੀ ਹੋਣਾ ਜਿਹੋ ਜਿਹੇ ਉਹਦੇ ਕੱਪੜੇ ਨੇ। ਗੁਰੂ ਮਹਾਰਾਜ ਨੇ ਇਹ ਨਹੀਂ ਆਖਿਆ ਵੀ ਤੁਸੀਂ ਕੱਪੜਿਆਂ ਤੋਂ ਵੇਖ ਲਿਆ ਜੇ, ਤੁਸੀਂ ਕੇਸਾਂ ਤੋਂ ਵੇਖ ਲਿਆ ਜੇ ਵੀ ਇਹ ਬੜਾ ਗੁਰਮੁਖ ਹੈ, ਗੋਲ ਪੱਗ ਬੰਨ੍ਹੀ ਹੋਈ ਏ ਤੇ ਇਹ ਬੜਾ ਚੰਗਾ ਬੰਦਾ ਹੋਵੇਗਾ। ਜ਼ਰੂਰੀ ਨਹੀਂ। ਸ਼ੇਖ ਸੱਜਣ ਵੀ ਤੇ ਇਹੋ ਜਿਹਾ ਹੀ ਸੀ, ਉਹ ਗੋਲ ਪੱਗ ਬੰਨ੍ਹਦਾ ਸੀ, ਉਹ ਵੀ ਹੱਥ ਵਿੱਚ ਮਾਲਾ ਫੜਦਾ ਸੀ, ਉਹ ਵੀ ਲੰਮਾ ਕੁੜਤਾ ਤੇ ਚੂੜੀਦਾਰ ਪਜਾਮੀ ਪਾਉਂਦਾ ਸੀ। ਤੇ ਕਰਮ ਕੀ ਸੀ, ਆਪਾਂ ਸਾਰਿਆਂ ਨੂੰ ਪਤਾ ਹੈ। ਸੋ ਕੱਪੜਿਆਂ ਤੋਂ ਨਹੀਂ ਪਹਿਚਾਣ ਕਰਨੀ ਕਿ ਬੰਦਾ ਚੰਗਾ ਹੈ ਜਾਂ ਨਹੀਂ ਚੰਗਾ। ਗੁਰੂ ਮਹਾਰਾਜ ਨੇ ਜਿਹੜੀਆਂ ਨਿਸ਼ਾਨੀਆਂ ਦੱਸੀਆਂ, ਉਹ ਸਮਝਣ ਵਾਲੀ ਗੱਲ ਹੈ। ਉਹਨਾਂ ਨੇ ਚਾਰ ਪੰਜ ਨੁਕਤੇ ਸਾਨੂੰ ਸਮਝਾਏ ਨੇ ਜਦੋਂ ਸਿੱਖਾਂ ਨੇ ਸਵਾਲ ਕੀਤਾ ਵੀ ਚੰਗੇ ਤੇ ਮਾੜੇ ਦੀ ਪਹਿਚਾਣ ਕਿਵੇਂ ਹੋਵੇ। ਗੁਰੂ ਮਹਾਰਾਜ ਨੇ ਆਖਿਆ, ਪਹਿਲੀ ਗੱਲ ਬੰਦੇ ਦਾ ਸਾਨੂੰ ਇਹ ਵੇਖਣਾ ਚਾਹੀਦਾ ਉਹਦਾ ਪਰਿਵਾਰਕ ਜੀਵਨ ਕਿਹੋ ਜਿਹਾ ਹੈ। ਦੂਜੀ ਗੱਲ ਵੇਖਣਾ ਚਾਹੀਦਾ ਉਹਦਾ ਸਮਾਜਿਕ ਜੀਵਨ ਕਿਹੋ ਜਿਹਾ ਹੈ। ਤੀਜੀ ਗੱਲ ਵੇਖਣਾ ਚਾਹੀਦਾ ਉਹਦਾ ਆਰਥਿਕ ਜੀਵਨ ਕਿਹੋ ਜਿਹਾ ਹੈ। ਤੇ ਚੌਥੀ ਗੱਲ ਉਹਦਾ ਅਧਿਆਤਮਿਕ ਜੀਵਨ ਕਿਹੋ ਜਿਹਾ ਹੈ। ਇਹ ਚਾਰ ਚੀਜ਼ਾਂ ਤੁਸੀਂ ਕਿਸੇ ਬੰਦੇ ਦੀਆਂ ਵੇਖੋ ਤੇ ਤੁਸੀਂ ਸਮਝ ਜਾਓਗੇ ਕਿ ਬੰਦਾ ਕਿਹੋ ਜਿਹਾ ਹੋ ਸਕਦਾ ਹੈ। ਹੁਣ ਪਰਿਵਾਰਕ ਜੀਵਨ ਉੱਤੋਂ ਉੱਤੋਂ ਤੇ ਅਸੀਂ ਸਾਰੇ ਬੜੇ ਬੀਬੇ ਬਣੇ ਬੈਠੇ ਰਹਿੰਦੇ ਹਾਂ, ਪਰ ਪਰਿਵਾਰ ਵਿੱਚ ਬਹੁਤ ਵਾਰੀ ਵੇਖਿਆ ਕਿ ਲੜਾਈਆਂ ਝਗੜੇ ਹੀ ਹੁੰਦੇ ਨੇ, ਤਲਾਕ ਹੋ ਰਹੇ ਨੇ। ਇੱਥੇ ਚਲੋ ਘੱਟ ਹੈ, ਉੱਧਰ ਤੇ ਕਤਲ ਹੋਈ ਜਾਂਦੇ ਨੇ। ਬੱਚੇ ਮਾਂ ਪਿਓ ਨੂੰ ਮਾਰੀ ਜਾਂਦੇ ਨੇ, ਮਾਂ ਪਿਓ ਬੱਚਿਆਂ ਦੇ ਕਤਲ ਕਰੀ ਜਾਂਦੇ ਨੇ। ਇਹ ਪਰਿਵਾਰਕ ਜੀਵਨ ਹੈ। ਤੇ ਜੇ ਇਹੋ ਜਿਹੇ ਬੰਦੇ ਮੇਰੇ ਵਰਗੇ ਕੱਪੜੇ ਵੀ ਪਾ ਕੇ ਬਹਿ ਜਾਣ ਤੇ ਕੀ ਉਹ ਚੰਗੇ ਹੋ ਜਾਣਗੇ?
ਫਿਰ ਸਾਡਾ ਸਮਾਜਿਕ ਜੀਵਨ, ਸਮਾਜ ਵਿੱਚ ਅਸੀਂ ਕਿਵੇਂ ਵਿਚਰਦੇ ਹਾਂ, ਸਾਡਾ ਵਰਤੋਂ ਵਿਹਾਰ ਕਿਹੋ ਜਿਹਾ, ਲੋਕਾਂ ਨਾਲ ਸਾਡਾ ਬੋਲ ਚਾਲ ਕਿਹੋ ਜਿਹਾ, ਕੀ ਕਿਸੇ ਤੋਂ ਕੋਈ ਪੈਸੇ ਚਾਰ ਉਧਾਰੇ ਲੈ ਕੇ ਵਾਪਸ ਵੀ ਕਰਨਾ ਜਾਣਦੇ ਹਾਂ ਕਿ ਨਹੀਂ? ਲੋਕਾਂ ਨਾਲ ਠੱਗੀਆਂ ਠੋਰੀਆਂ ਤੇ ਨਹੀਂ ਮਾਰੀ ਜਾਂਦੇ, ਝੂਠ ਤੇ ਨਹੀਂ ਸਾਰਾ ਦਿਨ ਬੋਲੀ ਜਾਂਦੇ ਲੋਕਾਂ ਨਾਲ। ਇਹ ਸਾਡਾ ਸਮਾਜਿਕ ਜੀਵਨ ਹੁੰਦਾ ਹੈ। ਲੋਕ ਤੁਹਾਡੇ ਬਾਰੇ ਕਿਹੋ ਜਿਹੇ ਵਿਚਾਰ ਰੱਖਦੇ ਨੇ? ਅਧਿਆਤਮਿਕ ਜੀਵਨ ਤੇ ਆਰਥਿਕ ਜੀਵਨ, ਕੀ ਇਹ ਮੰਗਤਿਆਂ ਵਾਂਗੂ ਤੇ ਨਹੀਂ ਜ਼ਿੰਦਗੀ ਬਿਤਾਉਂਦਾ ਪਿਆ? ਮੰਗਤਿਆਂ ਦੀ ਤਰ੍ਹਾਂ ਲੋਕ ਉਹ ਜ਼ਿੰਦਗੀ ਬਿਤਾਉਂਦੇ ਨੇ ਜਿਹੜੇ ਕਰਮ ਨਹੀਂ ਕਰਦੇ, ਜਿਹੜੇ ਕਿਰਤ ਨਹੀਂ ਕਰਦੇ, ਜਿਹੜੇ ਆਲਸੀ ਹੁੰਦੇ ਨੇ, ਜਿਹੜੇ ਸੁਸਤ ਹੁੰਦੇ ਨੇ। ਆਪਣਾ ਕਰਮ ਕਰੀਏ, ਧਰਮ ਦੀ ਕਿਰਤ ਕਰੀਏ, ਰੱਬ ਸੋਹਣੀ ਰੋਟੀ ਦਿੰਦਾ, ਧੋਖਾ ਕਿਸੇ ਨਾਲ ਕਰਨ ਦੀ ਲੋੜ ਨਹੀਂ ਪੈਂਦੀ, ਝੂਠ ਬੋਲਣ ਦੀ ਉੱਕਾ ਹੀ ਜ਼ਰੂਰਤ ਨਹੀਂ ਪੈਂਦੀ। ਧਰਮ ਦੀ ਕਿਰਤ ਕਰਦਿਆਂ ਰੱਬ ਬੜੀ ਸੋਹਣੀ ਰੋਟੀ ਦਿੰਦਾ ਖਾਣ ਲਈ। ਅਧਿਆਤਮਿਕ ਜੀਵਨ, ਕੀ ਅਸੀਂ ਸੰਗਤ ਵਿੱਚ ਬੈਠਦੇ ਹਾਂ? ਅਸੀਂ ਕਿਹੋ ਜਿਹੇ ਲੋਕਾਂ ਕੋਲ ਬੈਠਦੇ ਹਾਂ? ਸਾਡੀ ਯਾਰੀ ਨਸ਼ਿਆਂ ਪੱਤਿਆਂ ਵਾਲੇ ਕਰਨ ਵਾਲਿਆਂ ਨਾਲ ਏ ਕਿ ਸਾਡੀ ਦੋਸਤੀ ਅੰਮ੍ਰਿਤ ਵੇਲੇ ਉੱਠ ਕੇ ਬਹਿ ਕੇ ਭਜਨ ਕਰਨ ਵਾਲਿਆਂ ਨਾਲ ਏ? ਆਹ ਤਿੰਨ ਚਾਰ ਚੀਜ਼ਾਂ ਜੇ ਬੰਦੇ ਦੀਆਂ ਅਸੀਂ ਵੇਖ ਲਈਏ ਤੇ ਬੰਦੇ ਦੀ ਪਹਿਚਾਣ ਹੋ ਜਾਂਦੀ, ਬੰਦਾ ਕਿਹੋ ਜਿਹਾ ਹੈ। ਸੋ ਇਹਦੇ ਉੱਤੇ ਮੈਂ ਥੋੜ੍ਹਾ ਜਿਹਾ ਤੁਹਾਡਾ ਸਮਾਂ ਹੋਰ ਲੈਣਾ ਚਾਹੁੰਦਾ। ਪਹਿਲਾ ਨੁਕਤਾ ਸਰੀਰਕ। ਅਸੀਂ ਜ਼ਿੰਦਗੀ ਦੇ ਇਹਨਾਂ ਪੰਜ ਪਹਿਲੂਆਂ ਤੇ ਸੰਖੇਪ ਜਿਹੀ ਵਿਚਾਰ ਕਰਦੇ ਹਾਂ। ਸਰੀਰ ਦੇ ਵਾਸਤੇ ਸਾਨੂੰ ਨਾ ਗੁਰੂ ਮਹਾਰਾਜ ਜੀ ਨੇ ਬਾਣੀ ਵਿੱਚ ਆਖਿਆ, ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਉਸ ਦੇਹ ਦੀ ਹਿਫਾਜ਼ਤ ਕਰੋ, ਉਸ ਦੇਹ ਨੂੰ ਤੰਦਰੁਸਤ ਰੱਖਣ ਵਾਸਤੇ ਯਤਨਸ਼ੀਲ ਰਵੋ। ਜਿਸ ਦੇਹ ਨੂੰ ਪਾ ਕੇ ਤੁਸੀਂ ਧਰਮ ਦੀ ਕਿਰਤ ਤੇ ਚੰਗੇ ਕਰਮ ਸੇਵਾ ਆਦਿ ਕਰ ਸਕਦੇ ਹੋ, ਤੇ ਜਿਸ ਦੇਹ ਨੂੰ ਪਾ ਕੇ ਤੁਸੀਂ ਪਰਮਾਤਮਾ ਦੀ ਭਗਤੀ ਵੀ ਕਰ ਸਕਦੇ ਹੋ। ਸਰੀਰ ਤੋਂ ਬਿਨਾਂ ਨਾ ਅਸੀਂ ਭਗਤੀ ਕਰ ਸਕਦੇ ਹਾਂ, ਨਾ ਅਸੀਂ ਸੇਵਾ ਕਰ ਸਕਦੇ ਹਾਂ, ਕੁਝ ਵੀ ਨਹੀਂ ਕਰ, ਸਾਡੀ ਹੋਂਦ ਹੀ ਨਹੀਂ ਹੁੰਦੀ ਸਰੀਰ ਤੋਂ ਬਿਨਾਂ। ਸੋ ਇਸ ਸਰੀਰ ਦੀ ਸੇਵਾ ਸੰਭਾਲ ਕਰਨੀ, ਵਕਤ ਨਾਲ ਇਹਨੂੰ ਦਵਾਈ ਦਾਰੂ ਦੇਣਾ, ਵਕਤ ਨਾਲ ਰੋਟੀ ਪਾਣੀ ਦੇਣਾ, ਵਕਤ ਨਾਲ ਪੂਰੀ ਨੀਂਦ ਲੈਣੀ, ਇਹ ਸਾਰੀਆਂ ਚੀਜ਼ਾਂ ਸਰੀਰਕ ਤੰਦਰੁਸਤੀ ਵਾਸਤੇ ਲੋੜੀਂਦੀਆਂ ਹਨ।
ਫਿਰ ਸਰੀਰ ਤੋਂ ਅੱਗੇ ਸਾਡੀ ਮਾਨਸਿਕ ਹਾਲਤ ਹੁੰਦੀ ਹੈ। ਬੰਦੇ ਦੀ ਮਾਨਸਿਕ ਹਾਲਤ ਕੀ ਹੈ, ਵੇਖਣ ਵਾਲੀ ਗੱਲ ਹੁੰਦੀ ਹੈ। ਮਾਨਸਿਕ ਹਾਲਤ ਅਸੀਂ ਕਿਸੇ ਦੀ ਇਹਨਾਂ ਅੱਖਾਂ ਨਾਲ ਨਹੀਂ ਵੇਖ ਸਕਦੇ, ਪਰ ਉਹਦੇ ਮਨ ਵਿੱਚ ਭਾਵਨਾਵਾਂ ਕਿਹੋ ਜਿਹੀਆਂ ਉੱਠਦੀਆਂ ਨੇ, ਉਹਨਾਂ ਤੋਂ ਅਸੀਂ ਮਹਿਸੂਸ ਕਰ ਸਕਦੇ ਹਾਂ ਵੀ ਇਹ ਬੰਦਾ ਕਿਹੋ ਜਿਹਾ ਹੋਏਗਾ। ਹਰ ਬੰਦੇ ਦੇ ਅੰਦਰ ਭਾਵਨਾਵਾਂ ਸੀ, ਅਸਲ ਸਾਡਾ ਮਨ ਤੇ ਭਾਵਨਾਵਾਂ ਦਾ ਹੀ ਬਣਿਆ ਹੋਇਆ ਹੈ। ਕਿਸੇ ਨਾਲ ਅਸੀਂ ਪਿਆਰ ਕਰਦੇ ਹਾਂ, ਕਿਸੇ ਨੂੰ ਅਸੀਂ ਨਫ਼ਰਤ ਕਰਦੇ ਹਾਂ, ਕਿਸੇ ਨੂੰ ਅਸੀਂ ਬਹੁਤ ਚੰਗਾ ਜਾਣਦੇ ਹਾਂ, ਉਹਨੂੰ ਆਦਰ ਮਾਣ ਦਿੰਦੇ ਹਾਂ, ਕਿਸੇ ਨੂੰ ਅਸੀਂ ਨਿਰਾਦਰ ਦਿੰਦੇ ਹਾਂ। ਇਹ ਸਾਡੀਆਂ ਭਾਵਨਾਵਾਂ ਨੇ। ਆਪਣੀਆਂ ਭਾਵਨਾਵਾਂ ਨੂੰ ਉਹਨਾਂ ਉੱਤੇ ਕੰਟਰੋਲ ਕਰਨਾ। ਕਬੀਰ ਸਾਹਿਬ ਨੇ ਬਾਣੀ ਵਿੱਚ ਆਖਿਆ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਜੇ ਮਨ ਨੂੰ ਸਾਧ ਲਿਆ ਜਾਏ ਤੇ ਸਾਨੂੰ ਹਰ ਮੈਦਾਨ ਵਿੱਚ ਫਤਿਹ ਹਾਸਲ ਹੋਏਗੀ। ਗੁਰੂ ਨਾਨਕ ਸਾਹਿਬ ਤੇ ਮਨ ਜੀਤੈ ਜਗ ਜੀਤ ਦਾ ਸਿਧਾਂਤ ਸਾਨੂੰ ਦਿੰਦੇ ਨੇ ਕਿ ਤੁਸੀਂ ਆਪਣੇ ਮਨ ਤੇ ਕਾਬੂ ਪਾ ਲਓ, ਪੂਰੀ ਦੁਨੀਆ ਤੁਹਾਡੀ ਹੋ ਜਾਏਗੀ। ਇਹ ਅਸੀਂ ਅੱਜ ਪੰਜ ਚੀਜ਼ਾਂ 2025 ਵਾਸਤੇ ਸਮਝ ਕੇ ਜਾਣੀਆਂ ਨੇ, ਮੈਂ ਵੀ ਤੇ ਤੂੰ ਵੀ, ਤੁਸੀਂ ਵੀ। ਮੈਂ ਇਸ ਤਰ੍ਹਾਂ ਨਹੀਂ ਸਮਝਦਾ ਕਿ ਮੈਂ ਤੁਹਾਨੂੰ ਸਮਝਾਉਣ ਆਇਆ, ਤੇ ਤੁਸੀਂ ਇਸ ਤਰ੍ਹਾਂ ਵੀ ਨਾ ਸਮਝਣਾ ਕਿ ਮੈਂ ਤੁਹਾਨੂੰ ਸਮਝਾ ਰਿਹਾ। ਇਸ ਤਰ੍ਹਾਂ ਆਪਾਂ ਸਮਝਣਾ, ਅਸੀਂ ਗੁਰਮਤਿ ਦੀ ਸਾਰੇ ਮਿਲ ਬੈਠ ਕੇ ਵਿਚਾਰ ਪਏ ਕਰਨੇ ਆ। ਤੇ ਇਹ ਵਿਚਾਰ ਜੇ ਆਪਣੇ ਪੱਲੇ ਪੈ ਜੇ ਤੇ ਆਉਣ ਵਾਲਾ ਸਮਾਂ ਆਪਣਾ ਜਿੰਨਾ ਵੀ ਅਸੀਂ ਜੀਵੀਏ, ਪਤਾ ਤੇ ਕਿਸੇ ਦਾ ਪਲ ਦਾ ਵੀ ਨਹੀਂ, ਪਰ ਹੋ ਸਕਦਾ ਕੋਈ 100 ਸਾਲ ਜੀਵੇ, ਤੇ ਸਾਡਾ ਜੀਵਨ ਬਹੁਤ ਵਧੀਆ ਬਣ ਸਕਦਾ। ਆਹ ਤਿੰਨ ਚਾਰ ਗੱਲਾਂ ਜੇ ਅਸੀਂ ਪੱਲੇ ਅੱਜ ਦੇ ਦਿਹਾੜੇ ਬੰਨ੍ਹ ਲਈਏ, ਸਾਡੀ ਮਾਨਸਿਕ ਹਾਲਤ ਚੰਗੀ ਹੋਵੇ। ਤੀਸਰਾ, ਸਾਡੀ ਸਮਾਜਿਕ ਹਾਲਤ। ਗੁਰੂ ਮਹਾਰਾਜ ਨੇ ਆਪਾਂ ਨੂੰ ਬਾਣੀ ਵਿੱਚ ਆਖਿਆ ਕਿ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਉ। ਪਰਮਾਤਮਾ ਸਭਨਾਂ ਦਾ ਸਾਂਝਾ ਹੈ। ਇਹ ਧਰਤੀ ਸਮੁੱਚੀ ਮਾਨਵਤਾ ਦੀ ਸਾਂਝੀ ਹੈ। ਇਹ ਪੌਣ ਪਾਣੀ ਆਕਾਸ਼, ਇਹ ਸਮੁੱਚੇ ਜੀਵਾਂ ਦਾ ਸਾਂਝਾ ਹੈ। ਪਰ ਦੁੱਖ ਦੀ ਗੱਲ ਹੈ ਕਿ ਮਨੁੱਖ ਨੇ ਇਸ ਸਭ ਕਾਸੇ ਉੱਤੇ ਆਪਣੇ ਆਪਣੇ ਕਬਜ਼ੇ ਜਮਾ ਲਏ ਨੇ। ਧਰਤੀ ਉੱਤੇ ਤੇ ਲੀਕਾਂ ਆਪਾਂ ਨਹੀਂ ਮਾਰ ਸਕੇ, ਆਪਾਂ ਇੱਕ ਮੈਪਿੰਗ ਕੀਤੀ ਇਸ ਧਰਤੀ ਦੀ, ਲੀਕਾਂ ਮਾਰ ਲਈਆਂ ਤੇ ਉਹਨੂੰ ਵੰਡ ਲਿਆ ਕਈ ਹਿੱਸਿਆਂ ਵਿੱਚ ਤੇ ਆਪਣੇ ਆਪਣੇ ਕਬਜ਼ੇ ਜਮਾ ਲਏ। ਹੁਣ ਜੇ ਇਸ ਲੀਕ ਤੋਂ ਕੋਈ ਇੱਧਰ ਆਏਗਾ ਤਾਂ ਉਹ ਸਾਡਾ ਦੁਸ਼ਮਣ ਹੋ ਜਾਏਗਾ। ਕਿੱਥੇ ਰਹਿ ਗਏ ਸਭੇ ਸਾਂਝੀਵਾਲ?
ਇਹ ਸਿਰਫ ਕਹਿਣ ਦੀਆਂ ਗੱਲਾਂ ਨੇ ਜਾਂ ਲਿਖੀਆਂ ਰਹਿ ਗਈਆਂ ਨੇ ਗ੍ਰੰਥਾਂ ਵਿੱਚ। ਮਨੁੱਖ ਦੀ ਸੁਰਤ ਵਿੱਚ ਇਹ ਗੱਲਾਂ ਹੀ ਨਹੀਂ ਆ ਰਹੀਆਂ, ਇਸੇ ਕਰਕੇ ਦੁਖੀ ਹੈ। ਕੱਲ੍ਹ ਨੂੰ 1 ਤਰੀਕ ਹੈ ਤੇ ਕੱਲ੍ਹ ਵੀ ਮੇਰਾ ਟਾਈਮ ਹੈ ਥੋੜ੍ਹਾ ਕਥਾ ਦਾ, ਤੇ ਮੈਂ ਕੱਲ੍ਹ ਨੂੰ ਕੁਛ ਗੱਲਾਂ ਤੁਹਾਡੇ ਨਾਲ ਉਹ ਕਰਨੀਆਂ ਨੇ। ਚੁਣੌਤੀਆਂ ਕੀ ਨੇ ਸਾਡੇ ਸਾਹਮਣੇ, ਮਨੁੱਖਤਾ ਨੂੰ ਖਤਰੇ ਕੀ ਨੇ, ਤੇ ਕੁਝ ਕੀ ਉਮੀਦ ਵੀ ਬਚੀ ਹੈ ਸਾਡੇ ਕੋਲ ਕਿ ਨਹੀਂ। ਜੀ ਇਹ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨੇ। ਜੇ ਆਪਾਂ ਸਮਝਾਂਗੇ, ਜੇ ਮੈਂ ਇਸ ਤਰ੍ਹਾਂ ਸੋਚਦਾ ਹੁੰਦਾ ਵੀ ਜੇ ਹਰ ਬੰਦਾ ਆਪਣੇ ਆਪ ਸਮਝਣ ਲੱਗ ਜਾਏ ਇਹਨਾਂ ਚੀਜ਼ਾਂ ਨੂੰ, ਤੇ ਕਿਸੇ ਨੂੰ ਸਿੱਖਿਆ ਦੇਣ ਦੀ ਲੋੜ ਨਾ ਰਵੇ, ਸਾਰੀ ਧਰਤੀ ਦੇ ਲੋਕ ਸ਼ਰੀਫ ਬਣ ਜਾਣ, ਭਲੇ ਮਾਨਸ ਬਣ ਜਾਣ, ਕੋਈ ਕਿਸੇ ਤੇ ਜ਼ੁਲਮ ਨਾ ਕਰੇ। ਅਸੀਂ ਜ਼ੁਲਮ ਕਿਉਂ ਕਰ ਰਹੇ ਹਾਂ ਇੱਕ ਦੂਜੇ ਉੱਤੇ? ਕਿਉਂਕਿ ਅਸੀਂ ਆਹ ਚੀਜ਼ਾਂ ਨਹੀਂ ਸਮਝ ਰਹੇ। ਸਮਾਜ ਸਾਡਾ, ਮਾਨਵ ਜਾਤੀ ਹੈ ਸਾਡੀ। ਕਿਸੇ ਦਾ ਰੰਗ ਕਿਹੋ ਜਿਹਾ ਹੈ, ਕਿਸੇ ਦਾ ਸਰੂਪ ਕਿਹੋ ਜਿਹਾ ਹੈ, ਕੋਈ ਉੱਚਾ ਹੈ, ਕੋਈ ਨੀਵਾਂ ਹੈ, ਕੋਈ ਮਧਰਾ ਹੈ, ਕੋਈ ਕਿੰਨੀ ਭਾਂਤ ਦੇ ਨੇ ਜੀਵ ਜੰਤੂ। ਬਾਗ ਵਿੱਚ ਇੱਕੋ ਹੀ ਕਿਸਮ ਦੇ ਫੁੱਲ ਖਿੜੇ ਹੋਣ ਤੇ ਉਹ ਬਾਗ ਸੋਹਣਾ ਹੀ ਨਹੀਂ ਲੱਗਣਾ, ਭਾਵੇਂ ਉਹ ਕਿੱਥੋਂ ਤੱਕ ਲੰਮਾ ਹੋਵੇ। ਇਹ ਪਰਮੇਸ਼ਵਰ ਦੀ ਫੁਲਵਾੜੀ ਹੈ। ਇਹ ਵੰਨ ਸੁਵੰਨੇ ਭਾਂਤ ਭਾਂਤ ਦੇ ਜੀਵ ਜੰਤ ਇਹਦੇ ਵਿੱਚ ਨੇ, ਤਾਂ ਹੀ ਸੁੰਦਰ ਏ। ਕੋਈ ਬੰਦਾ ਸਾਨੂੰ ਬੜਾ ਸੋਹਣਾ ਕਿਉਂ ਲੱਗ ਰਿਹਾ ਹੈ? ਕਿਉਂਕਿ ਉਹਦੇ ਸਾਹਮਣੇ ਇੱਕ ਉਸ ਤਰ੍ਹਾਂ ਦਾ ਵੀ ਹੈ ਜਿਹੜਾ ਥੋੜ੍ਹਾ ਜਿਹਾ ਕਰੂਪਤਾ ਰੱਖਦਾ ਹੈ। ਉਹਦੀ ਕਰੂਪਤਾ ਕਰਕੇ ਕਿਸੇ ਦੂਜੇ ਦਾ ਰੂਪ ਉਘੜਦਾ ਹੈ। ਜੇ ਉਹਦੀ ਕਰੂਪਤਾ ਨਾ ਹੁੰਦੀ ਤੇ ਇਹਦਾ ਰੂਪ ਵੀ ਨਾ ਹੁੰਦਾ। ਕੌਣ ਸਮਝਾਏਗਾ ਇਹ ਗੱਲਾਂ ਇਹਨੂੰ? ਇਹ ਹੈ ਸਮਾਜ ਦੀ ਸਿਰਜਣਾ, ਸਾਰਿਆਂ ਨਾਲ ਪਿਆਰ ਕਰਨਾ, ਸਾਰਿਆਂ ਨੂੰ ਇੱਕੋ ਜਿਹੇ ਸਮਝਣਾ ਤੇ ਇਸ ਤਰ੍ਹਾਂ ਸੋਚ ਕੇ ਚੱਲਣਾ, ਮੰਨ ਕੇ ਚੱਲਣਾ ਕਿ ਇਸ ਧਰਤੀ ਦੇ ਸਾਰੇ ਜੀ, ਉਹਨਾਂ ਦੀ ਸਾਂਝ ਹੈ ਹਰ ਚੀਜ਼ ਦੇ ਅੰਦਰ। ਜੋ ਕੁਛ ਰੱਬ ਨੇ ਸਾਡੇ ਮਨੁੱਖਤਾ ਲਈ ਬਣਾਇਆ ਹੈ, ਉਹ ਸਾਡੇ ਸਾਰਿਆਂ ਲਈ ਹੈ। ਅੱਜ ਅਸੀਂ ਕਬਜ਼ੇ ਕੀਤੇ ਨੇ, ਕਿਸੇ ਨੇ ਤੇਲ ਦੇ ਖੂਹਾਂ ਤੇ ਕਰ ਲਿਆ, ਕਿਸੇ ਨੇ ਕੋਲੇ ਦੇ ਖੂਹਾਂ ਤੇ ਕਰ ਲਿਆ, ਕਿਸੇ ਨੇ ਪਹਾੜਾਂ ਤੇ ਕਰ ਲਿਆ, ਕਿਸੇ ਨੇ ਸਮੁੰਦਰ ਤੇ ਕਰ ਲਿਆ। ਦੂਜੇ ਨੂੰ ਅਸੀਂ ਪਾਣੀ ਦੀ ਘੁੱਟ ਨਹੀਂ ਦੇਣੀ, ਉਹਨੂੰ ਅਸੀਂ ਤਿਰਹਾਇਆ ਮਾਰਾਂਗੇ। ਕੀ ਇਹ ਸਾਂਝੀਵਾਲਤਾ ਹੈ? ਸਮਾਜ ਦੀ ਸਿਰਜਣਾ ਕਰਨੀ, ਇਹ ਮਨੁੱਖ ਨੂੰ ਚਾਹੀਦਾ ਕਿ ਉਸ ਚੰਗਾ ਸਮਾਜ ਬਣਾਏ। ਚੰਗਾ ਸਮਾਜ ਤਾਂ ਬਣੇਗਾ ਜੇ ਅਸੀਂ ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਅਪਣਾਵਾਂਗੇ।
ਸਾਡੀ ਆਰਥਿਕ ਦਸ਼ਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਹੱਥੋਂ ਕੌਣ ਦੇ ਸਕਦਾ? ਜਿਹਦੇ ਹੱਥ ਵਿੱਚ ਕੁਝ ਹੋਵੇ। ਜਿਹਦੇ ਹੱਥ ਵਿੱਚ ਕੁਝ ਹੈ ਹੀ ਨਹੀਂ, ਉਹ ਦੇਵੇਗਾ ਕਿੱਥੋਂ? ਤੇ ਹੱਥ ਵਿੱਚ ਕਿੱਥੋਂ ਆਉਣਾ? ਚੋਰੀਆਂ ਕਰਕੇ, ਡਾਕੇ ਕਰਕੇ ਨਹੀਂ ਲਿਆਉਣਾ। ਹੱਥ ਵਿੱਚ ਲਿਆਉਣਾ ਹੈ ਧਰਮ ਦੀ ਕਿਰਤ ਕਰਕੇ। ਘਾਲ ਖਾਏ, ਮਿਹਨਤ ਕਰਨੀ ਹੈ, ਮੁਸ਼ੱਕਤ ਘੱਲਣੀ ਹੈ, ਰਾਤ ਨੂੰ ਕੰਮ ਕਰਨਾ ਪਏ, ਦਿਨੇ ਕਰਨਾ ਪਏ, ਜਦੋਂ ਕੰਮ ਕਰਨਾ ਪਏ, ਕੰਮ ਕਰਨਾ ਚਾਹੀਦਾ, ਕੰਮ ਨਹੀਂ ਤਿਆਗਣਾ ਚਾਹੀਦਾ। ਫਿਰ ਸਾਡੀ ਆਰਥਿਕ ਦਸ਼ਾ ਚੰਗੀ ਹੋ ਜਾਏਗੀ। ਆਰਥਿਕ ਦਸ਼ਾ ਸਾਡੀ ਚੰਗੀ ਹੋਏਗੀ ਤੇ ਜਿਵੇਂ ਗੁਰੂ ਮਹਾਰਾਜ ਨੇ ਸਾਨੂੰ ਆਖਿਆ, ਤੁਸੀਂ ਵੰਡ ਕੇ ਖਾਣਾ ਹੈ ਬਈ, ਵੰਡ ਕੇ ਛਕਣਾ ਹੈ, ਤਾਂ ਹੀ ਸਾਂਝੀਵਾਲਤਾ ਹੈ ਨਾ ਸਾਡੀ। ਤੇ ਵੰਡ ਕੇ ਤਾਂ ਹੀ ਛਕਾਂਗੇ ਜੇ ਸਾਡੇ ਕੋਲ ਕੁਝ ਹੋਏਗਾ। ਅਸੀਂ ਧਰਮ ਦੀ ਕਿਰਤ ਕਰਕੇ ਆਪਣੇ ਘਰ ਵਿੱਚ ਸੁਖੀ ਵਸਦੇ ਹਾਂ। ਕੋਈ ਬਾਹਰੋਂ ਲੋੜਵੰਦ ਆਵੇ ਤੇ ਅਸੀਂ ਉਸ ਨੂੰ ਜੋ ਉਹਦੀ ਸਹਾਇਤਾ ਕਰ ਸਕਦੇ ਹੋਈਏ, ਉਹ ਕਰ ਦਈਏ। ਇਸ ਨੂੰ ਕਹਿੰਦੇ ਨੇ ਆਰਥਿਕ ਦਸ਼ਾ ਦਾ ਚੰਗਾ ਹੋਣਾ। ਬੈਂਕ ਨਹੀਂ ਭਰਨ ਦੀ ਲੋੜ, ਖਜ਼ਾਨੇ ਨਹੀਂ ਭਰਨ ਦੀ ਲੋੜ, ਜਿਵੇਂ ਲੋਕਾਂ ਨੇ ਭਰੇ ਹੀ ਹੋਏ ਨੇ, ਕਬਜ਼ੇ ਕਰ ਲਏ ਨੇ। ਲੋਕ ਭੁੱਖੇ ਮਰਦੇ ਨੇ ਪਏ, ਲੋਕਾਂ ਕੋਲ ਘਰ ਨਹੀਂ ਹਨ ਤੇ ਇੱਕ ਇੱਕ ਬੰਦੇ ਨੇ 20-20 ਘਰ ਪਾਏ ਹੋਏ ਨੇ। ਵੀ ਤੂੰ 20 ਘਰਾਂ 'ਚ ਸੌਣਾ, ਸੌਣਾ ਤੇ 2.5 ਗਜ ਜਗ੍ਹਾ ਚਾਹੀਦੀ ਸਾਰੀ ਸੌਣ ਲਈ। ਲੋਕ ਬਿਨਾਂ ਘਰਾਂ ਤੋਂ ਵਿਚਾਰੇ ਬਾਹਰ ਸੜਕਾਂ ਤੇ ਰੁਲਦੇ ਫਿਰਦੇ ਨੇ, ਉਹ 20 ਤੇ ਕਬਜ਼ੇ ਕਰਕੇ ਬੈਠਾ ਹੈ। ਇਹ ਸਾਡੀ ਆਰਥਿਕ ਦਸ਼ਾ ਦਾ ਇਹ ਹਾਲ ਹੈ, ਇੰਨਾ ਮੰਦਾ ਹਾਲ ਹੋ ਗਿਆ। ਤੇ ਉਹ ਸੰਤੁਸ਼ਟ ਅਜੇ ਵੀ ਨਹੀਂ ਹੋਏ ਲੋਕ ਵੀ ਜਿਹੜੇ ਗਰੀਬਾਂ ਦੀ ਕੁੱਲੀ ਉਹ ਵੀ ਅਸੀਂ ਖੋਹ ਲਈਏ, ਉਹਨਾਂ ਤੋਂ ਲੁੱਟ ਲਈਏ। ਇਹ ਸਾਡੀ ਹਾਲਤ ਬਣੀ ਹੋਈ ਹੈ। ਸੋ ਆਰਥਿਕ ਦਸ਼ਾ ਅਸੀਂ ਸੁਧਾਰਨੀ ਹੈ, ਲੇਕਿਨ ਧਰਮ ਦੀ ਕਿਰਤ ਕਰਕੇ, ਘਾਲ ਖਾਏ ਕਿਛ ਹੱਥੋਂ ਦੇ। ਪੰਜਵਾਂ ਹੈ ਸਾਡਾ ਆਤਮਿਕ ਜੀਵਨ। ਜੇ ਸਾਡਾ ਆਤਮਿਕ ਜੀਵਨ ਚੰਗਾ ਬਣ ਜਾਏ, ਉਤਲੇ ਚਾਰ ਜੀਵਨ ਚੰਗੇ ਬਣੇ ਸਕਾਰਥਾ ਹਨ। ਜੇ ਆਤਮਿਕ ਜੀਵਨ ਚੰਗਾ ਨਾ ਬਣਿਆ, ਉਤਲੇ ਚਾਰੇ ਜੀਵਨ ਚੰਗੇ ਬਣ ਜਾਣ ਤੇ ਕਿਸੇ ਵੀ ਲੇਖੇ 'ਚ ਨਹੀਂ ਹਨ। ਆਤਮਿਕ ਜੀਵਨ ਤੋਂ ਬਿਨਾਂ ਸਾਡੇ ਵਿੱਚ ਲੋਭ ਰਹੇਗਾ, ਕ੍ਰੋਧ ਰਹੇਗਾ, ਕਾਮ ਰਹੇਗਾ, ਵਾਸਨਾਵਾਂ ਰਹਿਣਗੀਆਂ। ਇਹ ਸਭ ਚੀਜ਼ਾਂ ਸਾਡੇ 'ਚ ਬਰਾਬਰ ਟਿਕੀਆਂ ਰਹਿਣਗੀਆਂ ਜਿੰਨਾ ਚਿਰ ਸਾਡਾ ਆਤਮਿਕ ਜੀਵਨ ਉੱਚਾ ਨਹੀਂ ਬਣਦਾ। ਗੁਰੂ ਮਹਾਰਾਜ ਜੀ ਨੇ ਬਾਣੀ ਵਿੱਚ ਆਖਿਆ, ਆਤਮ ਦੇਉ, ਦੇਉ ਹੈ ਆਤਮ। ਆਤਮਾ ਕੀ ਹੈ? ਪਰਮਾਤਮਾ। ਕਹੋ ਕਬੀਰ ਰਾਮ ਕੀ ਅੰਸ਼।
ਸਾਡੇ ਅੰਦਰ ਪਰਮਾਤਮਾ ਹੈ, ਅਸੀਂ ਉਹਨੂੰ ਬਾਹਰ ਲੱਭਦੇ ਰਹੇ ਤੇ ਉਹ ਲੱਭਾ ਨਾ। ਤੇ ਜੇ ਕਿਸੇ ਗੁਰਮੁਖ ਨੇ ਆ ਕੇ ਆਪਣੇ ਅੰਦਰ ਝਾਤੀ ਮਾਰੀ, ਉਹ ਅੰਦਰ ਹੀ ਸੀ, ਉਹ ਕਿਤੇ ਗਿਆ ਹੀ ਨਹੀਂ ਸੀ। ਉਹ ਹੱਸ ਰਿਹਾ ਸੀ, ਮੈਂ ਕਿੱਥੇ ਬੈਠਾ ਹਾਂ, ਕਿੱਥੇ ਲੱਭਦਾ ਫਿਰਦਾ। ਆਤਮ ਦੇਉ ਦੇਉ ਹੈ ਆਤਮ ਰਸ ਲਾਗੈ ਪੂਜ ਕਰੀਜੈ। ਜੇ ਤੁਸੀਂ ਪਰਮਾਤਮਾ ਆਤਮਾ ਨੂੰ, ਆਪਣੇ ਆਪ ਨੂੰ ਪਰਮਾਤਮਾ ਸਮਝ ਕੇ ਇਸ ਦੀ ਪੂਜਾ ਕਰਨ ਲੱਗ ਪਵੋ, ਕਿਸੇ ਗੁਰੂ ਦੀ ਪੂਜਾ ਦੀ ਲੋੜ ਨਾ ਰਹੇਗੀ, ਕਿਸੇ ਰੱਬ ਦੀ ਪੂਜਾ ਦੀ ਲੋੜ ਨਾ ਰਹੇਗੀ। ਗੁਰਮਤਿ ਨੇ ਤੇ ਪੂਜਾ ਹੀ ਆਖੀ ਹੈ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਜੇ ਰੱਬ ਦੀ ਪੂਜਾ ਕਰਨੀ ਹੈ ਤੇ ਆਪਣੇ ਅੰਦਰ ਨਾਲ ਜੁੜੋ। ਰੱਬ ਦੀ ਪੂਜਾ ਕਰਨੀ ਹੈ ਤੇ ਆਪਣੀਆਂ ਅੱਖਾਂ ਅੰਦਰ ਨੂੰ ਫੇਰੋ, ਵੇਖੋ ਜਰਾ ਅੰਦਰ ਕੀ ਹੋ ਰਿਹਾ ਹੈ। ਜੇ ਅੰਦਰ ਨਾਲ ਜੁੜ ਗਏ, ਅੰਦਰ ਬੈਠੇ ਵਾਹਿਗੁਰੂ ਨਾਲ ਜੁੜ ਗਏ, ਤੇ ਇਹ ਰੱਬੀ ਪੂਜਾ ਹੋ ਜਾਏਗੀ। ਸੋ ਅਸੀਂ ਆਪਣਾ ਆਤਮਿਕ ਜੀਵਨ ਚੰਗਾ ਕਿਵੇਂ ਬਣਾ ਸਕਦੇ ਹਾਂ? ਉਹਦੇ ਲਈ ਸਾਨੂੰ ਸੰਗਤ ਦੀ ਲੋੜ ਹੈ। ਉਹਦੇ ਲਈ ਸਾਨੂੰ ਗੁਰਬਾਣੀ ਦਾ ਪਠਨ ਪਾਠ ਕਰਨ ਦੀ ਜ਼ਰੂਰਤ ਹੈ। ਉਹਦੇ ਲਈ ਸਾਨੂੰ ਚੰਗੇ ਗੁਰ ਵਿਅਕਤੀਆਂ ਕੋਲ ਬਹਿ ਕੇ ਕੁਝ ਸਿੱਖਣ ਦੀ ਲੋੜ ਹੈ। ਨਾਮ ਜਪ ਦਾ ਅਭਿਆਸ ਕਰਨਾ, ਸਿਮਰਨ ਕਰਨਾ, ਇਹ ਸਭ ਕੁਝ ਕਰਨ ਨਾਲ ਸਾਡਾ ਆਤਮ ਜੀਵਨ ਚੰਗਾ, ਉੱਚਾ ਤੇ ਸੁੱਚਾ ਬਣਦਾ। ਅੰਮ੍ਰਿਤ ਵੇਲਾ ਸੰਭਾਲਣਾ, ਉੱਠਿਆ ਕਰੋ ਭਾਈ ਅੰਮ੍ਰਿਤ ਵੇਲੇ, ਇਸ਼ਨਾਨ ਕਰਿਆ ਕਰੋ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਆਪਾਂ ਹਿੰਮਤ ਕਰਿਆ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਜਿੰਨਾ ਕੁ ਸਮਾਂ ਭਜਨ ਬੰਦਗੀ 'ਚ ਲਾ ਸਕੀਏ, ਆਪਾਂ ਨੂੰ ਲਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਸਾਡਾ ਆਤਮਿਕ ਜੀਵਨ ਉੱਚਾ ਤੇ ਸੁੱਚਾ ਬਣ ਜਾਏਗਾ। ਅਖੀਰ ਵਿੱਚ ਕਹਿਣਾ ਚਾਹੁੰਦਾ, ਕਬੀਰ ਸਾਹਿਬ ਨੇ ਇਹ ਬਚਨ ਲਿਖੇ ਨੇ, ਅਬ ਮਨ ਜਾਗਤ ਰਹੋ ਰੇ ਭਾਈ। ਜਾਗਰਿਤ ਅਵਸਥਾ ਵਿੱਚ ਆਈਏ, ਆਪਾਂ ਸੁੱਤੇ ਸੁੱਤੇ ਸਾਰੀ ਉਮਰ ਗੁਜ਼ਾਰ ਕੇ ਤੁਰ ਜਾਵਾਂਗੇ, ਨਹੀਂ ਤੇ ਅਸੀਂ ਕਿੱਥੇ ਸੁੱਤੇ ਹੋਏ ਹਾਂ? ਸਾਡੀਆਂ ਅੱਖਾਂ ਪਰਾਇਆ ਰੂਪ ਵੇਖਣ ਵਿੱਚ ਸੁੱਤੀਆਂ ਹੋਈਆਂ ਨੇ। ਮਨ ਲੋਕਾਂ ਦੀ ਨਿੰਦਿਆ ਚੁਗਲੀ ਦੀਆਂ ਸੋਚਾਂ ਸੋਚੀ ਜਾ ਰਿਹਾ ਸਾਰੀ ਦਿਹਾੜੀ, ਕਿੱਥੇ ਠੱਗੀ ਕਰਨੀ, ਕਿੱਥੇ ਧੋਖਾ ਕਰਨਾ। ਸੁੱਤੇ ਹੋਏ ਆ ਨਾ ਅਸੀਂ। ਜਿੱਦਣ ਜਾਗਾਂਗੇ, ਇਹ ਸਭ ਚੀਜ਼ਾਂ ਆਪੇ ਦੌੜ ਜਾਣੀਆਂ ਨੇ। ਆਪਾਂ ਵੇਖਿਆ ਨਾ, ਪਿੰਡਾਂ 'ਚ ਹੁੰਦੇ ਸਾਂ ਤੇ ਉਹ ਕੱਚੇ ਘਰ ਹੁੰਦੇ ਸੀ, ਮੈਂ ਤੇ ਕੱਚਿਆਂ ਘਰਾਂ 'ਚ ਰਹੇ ਹਾਂ ਅਸੀਂ, ਤੇ ਉਹ ਅੰਦਰ ਬੜੇ ਕੀੜੇ ਮਕੌੜੇ ਆ ਜਾਂਦੇ ਸੀ, ਸੱਪ ਚੂਹੇ ਬੜਾ ਕੁਝ ਹੁੰਦਾ ਸੀ ਪਿੰਡਾਂ ਵਿੱਚ। ਮੀਂਹਾਂ ਦੇ ਦਿਨਾਂ 'ਚ ਬੜਾ ਕੁਝ ਅੰਦਰ ਆ ਵੜਦਾ ਸੀ।
ਤੇ ਜੇ ਹਨੇਰਾ ਹੋਵੇ ਤੇ ਉਹ ਤੇ ਟਿਕਣ ਨਹੀਂ ਦਿੰਦੇ ਅੰਦਰ, ਤੇ ਜੇ ਦੀਵਾ ਜਗਾ ਲਓ ਤੇ ਸਭ ਭੱਜ ਜਾਂਦੇ ਸੀ। ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਹੈ ਤੇ ਵਿਕਾਰ ਕੁਰਬਲ ਕੁਰਬਲ ਕਰਦੇ ਰਹਿੰਦੇ ਨੇ। ਜਿੱਦਣ ਅਸੀਂ ਗਿਆਨ ਦਾ ਦੀਵਾ ਜਗਾ ਲਿਆ ਨਾ, ਇੱਕਦਮ ਦੌੜ ਜਾਣਾ, ਇੱਕ ਵੀ ਨਹੀਂ ਲੱਭੇਗਾ ਅੰਦਰ, ਕਿੱਥੇ ਚਲੇ ਗਏ, ਕਿਉਂਕਿ ਦੀਵਾ ਜਗ ਗਿਆ ਨਾ, ਚਾਨਣ ਹੋ ਗਿਆ, ਉਹਨੇ ਫੜੇ ਜਾਣਗੇ। ਅਬ ਮਨ ਜਾਗਤ ਰਹੋ ਰੇ ਭਾਈ, ਭਾਈ ਜਾਗ। ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਅੰਦਰ ਹੀ ਤੇ ਚੋਰ ਬੈਠਾ, ਜਿੱਥੇ ਰੱਬ ਬੈਠਾ ਨਾ ਜੀ, ਉੱਥੇ ਹੀ ਚੋਰ ਵੀ ਰਹਿੰਦਾ। ਉਹ ਤੇਰੇ ਘਰ ਨੂੰ ਲੁੱਟਦਾ ਪਿਆ ਤੇ ਤੂੰ ਗਫਲਤ ਦੀ ਨੀਂਦ ਵਿੱਚ ਸੁੱਤਾ ਹੋਇਆ। ਉੱਠ ਜਾਗ, ਜਾਗਣ ਦੇ ਨਾਲ ਤੂੰ ਆਪਣਾ ਧਨ ਬਚਾ ਲਏਗਾ, ਸ਼ੁਭ ਗੁਣ ਬਚਾ ਲਏਗਾ। ਜੇ ਜਾਗੇਗਾ ਨਹੀਂ ਤੇ ਚੋਰ ਅੰਦਰ ਹੀ ਹੈ ਭਾਈ, ਉਹਨੇ ਸਭ ਕੁਝ ਲੁੱਟ ਕੇ ਲੈ, ਲੁੱਟ ਹੀ ਲਿਆ, ਛੱਡਿਆ ਇਹਨਾਂ ਨੇ ਕੀ ਏ? ਬੰਦਿਆਂ ਦੇ ਪੱਲੇ ਰਹਿ ਕੀ ਗਿਆ? ਲੁੱਟੇ ਗਏ ਨੇ, ਸਭ ਠੱਗੇ ਗਏ ਨੇ। ਉਂਝ ਹੀ ਅਸੀਂ ਬੜੇ ਸੋਹਣੇ ਲੱਗਣੇ ਆ ਪਏ ਤੁਰੇ ਫਿਰਦੇ, ਪੱਲੇ ਕੱਖ ਨਹੀਂ ਰਿਹਾ ਕਿਸੇ ਦੇ। ਉੱਠੋ, ਜਾਗੋ, ਹਿੰਮਤ ਕਰੀਏ ਤੇ ਜੋ ਕੁਛ ਰਹਿੰਦ ਖੂੰਹਦ ਉਹ ਤੇ ਸੰਭਾਲ ਲਈਏ, ਉਹ ਹੀ ਸਾਡੇ ਪੱਲੇ ਪੈ ਜੇ, ਬਹੁਤ ਹੋਏਗਾ। ਸੋ ਜੀ, ਮੈਂ ਤੁਹਾਡੇ ਨਾਲ ਅੱਜ ਕੁਝ ਵਿਚਾਰਾਂ ਕੀਤੀਆਂ ਨੇ ਤੇ ਨਵੇਂ ਸਾਲ ਵਿੱਚ ਆਪਾਂ ਕੀ ਕੁਝ ਕਰੀਏ, ਕਿਵੇਂ ਚੰਗਾ ਜੀਵਨ ਬਣਾਈਏ, ਕਿਵੇਂ ਲੋਕ ਭਲਾਈ ਦੇ ਕੰਮ ਕਰੀਏ, ਸਭਨਾਂ ਨਾਲ ਮਿਲ ਕੇ ਰਹੀਏ, ਪਿਆਰ ਦੀ ਭਾਵਨਾ ਅੰਦਰ ਰੱਖੀਏ, ਨਫ਼ਰਤ ਤਿਆਗੀਏ। ਤੇ ਸਵੇਰੇ ਪਹਿਲੀ ਤਰੀਕ ਹੋ ਜਾਣੀ ਏ ਤੇ ਕੁਛ ਨਾ ਕੁਛ ਆਪਣੇ ਮਨ ਵਿੱਚ ਲੈ ਕੇ ਅੱਜ ਜਾਇਆ ਜੇ ਕਿ ਅੱਜ ਤੋਂ ਬਾਅਦ ਮੈਂ ਆਹ ਔਗਣ ਛੱਡਿਆ ਤੇ ਆਹ ਗੁਣ ਧਾਰਨ ਕੀਤਾ। ਉਹ ਤੁਹਾਡੀ ਆਪਣੀ ਮਰਜ਼ੀ ਏ, ਜੋ ਮਰਜ਼ੀ ਛੱਡ ਦਿਓ ਤੇ ਜੋ ਮਰਜ਼ੀ ਧਾਰਨ ਕਰ ਲਓ। ਕੁਝ ਚੰਗਾ ਧਾਰਨ ਕਰੀਏ, ਕੁਝ ਮਾੜਾ ਤਿਆਗੀਏ ਤੇ ਫਿਰ ਉਹਨੂੰ ਸਦਾ ਲਈ ਕੰਟੀਨਿਊ ਰੱਖੀਏ। ਇਸ ਤਰ੍ਹਾਂ ਕਰਨ ਨਾਲ ਸਾਡਾ ਜੀਵਨ ਬਹੁਤ ਚੰਗਾ ਬਣ ਜਾਏਗਾ ਤੇ ਅਖੀਰ ਉਹ ਪਰਮਾਤਮਾ ਦੇ ਦਰ ਤੇ ਆਪਾਂ ਪ੍ਰਵਾਨ ਹੋ ਜਾਵਾਂਗੇ। ਇੰਨੇ ਕੁ ਬਚਨ ਆਪ ਜੀ ਨੇ ਪ੍ਰਵਾਨ ਕਰਨਾ। ਤੁਸੀਂ ਸਾਰੀ ਸੰਗਤ ਨੇ ਬੜੇ ਪਿਆਰ ਨਾਲ ਬੈਠ ਕੇ ਅੱਜ ਦੀ ਇਸ ਵਿਚਾਰ ਨੂੰ ਸੁਣਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਪਾਸੋਂ ਹੋਈਆਂ ਭੁੱਲਾਂ ਦੀ ਤੁਸੀਂ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।